ਅਮਨ ਅਰੋੜੇ ਨੂੰ ਨਾ ਤਾਂ ਸਿੱਖ ਇਤਿਹਾਸ ਦੀ ਕੋਈ ਸਮਝ, ਨਾ ਕੋਈ ਅਕਲ, ਤੇ ਇਹੋ ਜਿਹਾ ਬੰਦਾ ਜਿਹੜਾ ਪੰਜਾਬ ਦੇ ਵਿੱਚ, ਜਿੱਥੇ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਇੱਕੋ ਹੀ ਗੱਲ ਬੋਲੀ ਜਾਂਦੀ ਆ ਕਿ ਸ਼ਾਹ ਮੁਹੰਮਦਾ ਗੱਲ ਤਾਂ ਸੋਈ ਹੋਣੀ ਜਿਹੜੀ ਕਰੇਗਾ ਖਾਲਸਾ ਪੰਥ ਮੀਆਂ। ਉਹ ਖਾਲਸਾ ਪੰਥ ਦੇ ਇਤਿਹਾਸ ਤੋਂ ਬਿਲਕੁਲ ਕੋਰਾ ਬੰਦਾ, ਜਿਹਨੂੰ ਇੰਨੀ ਅਕਲ ਨਹੀਂ ਹੈਗੀ। ਮਿਸਲਾਂ ਸਾਡੇ ਇਤਿਹਾਸ ਦਾ ਉਹ ਸ਼ਾਨਦਾਰ ਦੌਰ ਆ ਜਦੋਂ ਅਲੱਗ-ਅਲੱਗ ਖਿੱਤਿਆਂ ਦੇ ਵਿੱਚ ਅਲੱਗ-ਅਲੱਗ ਸਿੱਖ ਸਰਦਾਰਾਂ ਨੇ ਲੋਕਾਂ ਦੀ ਰਾਖੀ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਨ ਅਰੋੜਾ, ਜਿਹਨੂੰ ਆਮ ਆਦਮੀ ਪਾਰਟੀ ਨੇ ਆਪਦਾ ਪ੍ਰਧਾਨ ਬਣਾਇਆ, ਉਹਦੀ ਇੱਕ ਵੀਡੀਓ ਕਲਿੱਪ ਦੇਖੀ ਆ ਮੈਂ। ਉਹਦੇ ਵਿੱਚ ਉਹ ਕਹਿ ਰਿਹਾ ਵੀ ਜਿਹੜੇ ਕਾਂਗਰਸ ਦੇ ਅੱਡ-ਅੱਡ ਲੀਡਰ ਨੇ, ਇਹ ਤਾਂ ਜੀ ਪੁਰਾਣੇ ਵੇਲੇ 'ਚ ਜਿਵੇਂ ਮਿਸਲਾਂ ਹੁੰਦੀਆਂ ਸੀ ਉਵੇਂ ਨੇ, ਵੀ ਆ ਫਲਾਨੇ ਦੀ ਮਿਸਲ ਆ, ਅੱਡ-ਅੱਡ ਲੀਡਰਾਂ ਦੇ ਉਹਨੇ ਨਾਂ ਲਏ। ਅਮਨ ਅਰੋੜੇ ਨੂੰ ਨਾ ਤਾਂ ਸਿੱਖ ਇਤਿਹਾਸ ਦੀ ਕੋਈ ਸਮਝ, ਨਾ ਕੋਈ ਅਕਲ, ਤੇ ਇਹੋ ਜਿਹਾ ਬੰਦਾ ਜਿਹੜਾ ਪੰਜਾਬ ਦੇ ਵਿੱਚ, ਜਿੱਥੇ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਇੱਕੋ ਹੀ ਗੱਲ ਬੋਲੀ ਜਾਂਦੀ ਆ ਕਿ ਸ਼ਾਹ ਮੁਹੰਮਦਾ ਗੱਲ ਤਾਂ ਸੋਈ ਹੋਣੀ ਜਿਹੜੀ ਕਰੇਗਾ ਖਾਲਸਾ ਪੰਥ ਮੀਆਂ। ਉਹ ਖਾਲਸਾ ਪੰਥ ਦੇ ਇਤਿਹਾਸ ਤੋਂ ਬਿਲਕੁਲ ਕੋਰਾ ਬੰਦਾ, ਜਿਹਨੂੰ ਇੰਨੀ ਅਕਲ ਨਹੀਂ ਹੈਗੀ। ਮਿਸਲਾਂ ਸਾਡੇ ਇਤਿਹਾਸ ਦਾ ਉਹ ਸ਼ਾਨਦਾਰ ਦੌਰ ਆ ਜਦੋਂ ਅਲੱਗ-ਅਲੱਗ ਖਿੱਤਿਆਂ ਦੇ ਵਿੱਚ ਅਲੱਗ-ਅਲੱਗ ਸਿੱਖ ਸਰਦਾਰਾਂ ਨੇ ਲੋਕਾਂ ਦੀ ਰਾਖੀ ਕੀਤੀ। ਆ ਮੇਰੇ ਮਗਰ ਭੰਡਾਰ ਪਿਆ ਕਿਤਾਬਾਂ ਦਾ। ਇਹਨਾਂ ਸਾਰੀਆਂ ਇਤਿਹਾਸ ਦੀਆਂ ਕਿਤਾਬਾਂ 'ਚ ਇਹ ਜ਼ਿਕਰ ਆ ਕਿ ਜਦੋਂ ਲੋਕਾਂ ਨੂੰ ਇਸ ਗੱਲ ਦਾ ਯਕੀਨ ਹੋ ਰਿਹਾ ਸੀ ਕਿ ਇਹੀ ਆ ਜਿਹੜੇ ਬਾਹਰੋਂ ਤੇ ਦਿੱਲੀ ਵਾਲਿਆਂ ਵੱਲੋਂ, ਇੱਕ ਤਾਂ ਹਮਲਾਵਰ ਆ ਰਹੇ ਸੀ ਇਹ ਕਾਬਲ ਕੰਧਾਰ ਤੋਂ, ਨਾਦਰ ਵਰਗੇ, ਅਬਦਾਲੀ ਵਰਗੇ ਧਾੜਵੀ, ਇੱਕ ਜਿਹੜੇ ਦਿੱਲੀ ਦੇ ਉੱਤੇ ਹੁਕਮਰਾਨ ਸੀਗੇ ਉਹਨਾਂ ਤੋਂ ਵੀ ਕੋਈ ਆਸ ਨਹੀਂ ਸੀ। ਸੋ ਦੋਨਾਂ ਪੱਖਾਂ ਤੋਂ ਲਤਾੜੇ ਜਾ ਰਹੇ ਪੰਜਾਬ ਦੇ ਲੋਕਾਂ ਨੇ ਉਸ ਮੌਕੇ ਕੇਵਲ ਸਿੱਖਾਂ ਤੋਂ, ਖਾਲਸਾ ਪੰਥ ਤੋਂ ਆਸ ਰੱਖੀ ਤੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਸਿੱਖ ਸਰਦਾਰਾਂ ਨੇ ਅਲੱਗ-ਅਲੱਗ ਮਿਸਲਾਂ ਦੇ ਰੂਪ ਦੇ ਵਿੱਚ ਵੀ ਆਹ ਇਲਾਕਾ ਇੱਥੇ ਤੱਕ ਸਾਡਾ, ਆਹ ਇਲਾਕਾ ਜਿਹੜਾ ਹੈਗਾ ਇੱਥੇ ਤੱਕ ਫਲਾਨੇ ਦਾ ਪ੍ਰਬੰਧ ਆ ਤੇ ਫਲਾਨਾ ਪਿੰਡ ਫਲਾਨੇ ਦੇ ਅਧੀਨ ਆ। ਜਿਵੇਂ ਅੱਜ ਕੱਲ ਆ ਰੇਂਜ ਬਣੀ ਆ ਪੁਲਿਸ ਦੀ, ਜਿਵੇਂ ਅੱਜ ਕੱਲ ਅੱਜ ਦੇ ਪ੍ਰਸ਼ਾਸਨ ਨੇ ਬਣਾ ਲਿਆ ਵੀ ਆਹ ਡੀਐਸਪੀ ਦਾ ਇਲਾਕਾ ਇੱਥੇ ਤੱਕ ਆ, ਆਹ ਥਾਣੇ ਦਾ ਹੱਦ ਇੱਥੇ ਤੱਕ ਆ। ਉਸ ਮੌਕੇ ਗੁਰਾਂ ਦੇ ਖਾਲਸੇ ਨੇ ਲੋਕਾਂ ਨੂੰ ਹੱਕ, ਸੱਚ ਤੇ ਇਨਸਾਫ ਜਿਹੜਾ ਸੀਗਾ ਉਹ ਦਿੱਤਾ। ਉਹ ਇੱਕ ਇੰਨੀ ਉੱਚੀ ਸੁੱਚੀ ਪਾਕ ਪਵਿੱਤਰ ਗੱਲ ਆ ਮਿਸਲ, ਤੇ ਜਿਸ ਤਰੀਕੇ ਨਾਲ ਇਹ ਅਮਨ ਅਰੋੜਾ ਕਾਂਗਰਸ ਦੀ ਜਿਹੜੀ ਅੰਦਰੂਨੀ ਟੁੱਟ ਭੱਜ ਵਾ ਉਹਦੇ ਨਾਲ ਇਸ ਚੀਜ਼ ਨੂੰ ਜੋੜ ਰਿਹਾ, ਇਹ ਬਿਲਕੁਲ ਬਰਦਾਸ਼ਤ ਕਰਨ ਵਾਲੀ ਗੱਲ ਨਹੀਂ ਹੈ। ਇਹ ਸਿਆਸੀ ਭਲਵਾਨਾਂ ਨੂੰ ਬੇਨਤੀ ਆ ਵੀ ਆਪਦੀ ਜਿਹੜੀ ਜਾਂ ਤਾਂ ਸੁਰਤ ਪੂਰੀ ਸੰਭਾਲ ਕੇ ਗੱਲ ਕਰਿਆ ਕਰੋ ਜੇ ਕਰਨੀ ਆ, ਨਹੀਂ ਸਾਡੇ ਧਰਮ ਬਾਰੇ, ਸਾਡੇ ਇਤਿਹਾਸ ਬਾਰੇ ਬੋਲਿਆ ਨਾ ਕਰੋ। ਅੰਮ੍ਰਿਤਸਰ ਆਉਣਾ, ਇੱਥੋਂ ਦੀ ਪ੍ਰੈਸ ਨੂੰ, ਸਿੱਖ ਸਮਾਜ ਨੂੰ ਇਹ ਬੇਨਤੀ ਆ ਵੀ ਇੱਥੇ ਜਦੋਂ ਇਹਨੇ ਅੰਮ੍ਰਿਤਸਰ ਆਉਣਾ ਤਾਂ ਇਹਨੂੰ ਲਾਜ਼ਮੀ ਤੌਰ ਤੇ ਇਹ ਘੇਰ ਕੇ ਪੁੱਛਿਆ ਜਾਵੇ ਬਈ ਇਹ ਤੂੰ ਕੀ ਹਰਕਤ ਕੀਤੀ ਆ। ਸੋ ਸਾਡੇ ਇਤਿਹਾਸ ਨੂੰ, ਸਾਡੇ ਧਰਮ ਨੂੰ ਇਸ ਤਰੀਕੇ ਨਾਲ ਟਾਰਗੇਟ ਕਰਨ ਵਾਲੀ ਇਹੋ ਜਿਹੀ ਕੋਈ ਵੀ ਹਰਕਤ ਜਿਹੜੀ ਆ ਉਹ ਸਿੱਖ ਕਦੇ ਬਰਦਾਸ਼ਤ ਨਹੀਂ ਕਰਨਗੇ। ਜੇ ਨਹੀਂ ਪਤਾ ਤਾਂ ਕਿਸੇ ਨੂੰ ਪਹਿਲਾਂ ਪੁੱਛ ਲਈਦਾ ਹੁੰਦਾ ਹੈਗਾ ਵੀ ਇਹ ਮੈਂ ਜਿਹੜੀ ਗੱਲ ਕਹਿਣ ਲੱਗਿਆ ਇਹਦਾ ਮਤਲਬ ਕੀ ਆ। ਤੇ ਧੰਨ ਦੇ ਨੇ ਉਹ ਲੋਕ ਜਿਹੜੇ ਇਹਦੇ ਨਾਲ ਬੈਠੇ ਆ ਇਸ ਪ੍ਰੈਸ ਕਾਨਫਰੰਸ 'ਚ, ਮੀਡੀਆ ਵਾਲੇ, ਜਿਨ੍ਹਾਂ ਨੇ ਇਤਰਾਜ਼ ਨਹੀਂ ਕੀਤਾ। ਇਹ ਬਿਲਕੁਲ ਬੇਹੂਦਗੀ ਆ ਔਰ ਇਹਦਾ ਡਟ ਕੇ ਸਿੱਖਾਂ ਨੂੰ ਵਿਰੋਧ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਨ ਅਰੋੜਾ, ਜਿਹਨੂੰ ਆਮ ਆਦਮੀ ਪਾਰਟੀ ਨੇ ਆਪਦਾ ਪ੍ਰਧਾਨ ਬਣਾਇਆ, ਉਹਦੀ ਇੱਕ ਵੀਡੀਓ ਕਲਿੱਪ ਦੇਖੀ ਆ ਮੈਂ। ਉਹਦੇ ਵਿੱਚ ਉਹ ਕਹਿ ਰਿਹਾ ਵੀ ਜਿਹੜੇ ਕਾਂਗਰਸ ਦੇ ਅੱਡ-ਅੱਡ ਲੀਡਰ ਨੇ, ਇਹ ਤਾਂ ਜੀ ਪੁਰਾਣੇ ਵੇਲੇ 'ਚ ਜਿਵੇਂ ਮਿਸਲਾਂ ਹੁੰਦੀਆਂ ਸੀ ਉਵੇਂ ਨੇ ਵੀ ਆ ਫਲਾਨੇ ਦੀ ਮਿਸਲ ਆ, ਅੱਡ-ਅੱਡ ਲੀਡਰਾਂ ਦੇ ਉਹਨੇ ਨਾਂ ਲਏ। ਅਮਨ ਅਰੋੜੇ ਨੂੰ ਨਾ ਤਾਂ ਸਿੱਖ ਇਤਿਹਾਸ ਦੀ ਕੋਈ ਸਮਝ, ਨਾ ਕੋਈ ਅਕਲ, ਤੇ ਇਹੋ ਜਿਹਾ ਬੰਦਾ ਜਿਹੜਾ ਪੰਜਾਬ ਦੇ ਵਿੱਚ, ਜਿੱਥੇ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਇੱਕੋ ਹੀ ਗੱਲ ਬੋਲੀ ਜਾਂਦੀ ਆ ਕਿ ਸ਼ਾਹ ਮੁਹੰਮਦਾ ਗੱਲ ਤਾਂ ਸੋਈ ਹੋਣੀ ਜਿਹੜੀ ਕਰੇਗਾ ਖਾਲਸਾ ਪੰਥ ਮੀਆਂ। ਉਹ ਖਾਲਸਾ ਪੰਥ ਦੇ ਇਤਿਹਾਸ ਤੋਂ ਬਿਲਕੁਲ ਕੋਰਾ ਬੰਦਾ, ਜਿਹਨੂੰ ਇੰਨੀ ਅਕਲ ਨਹੀਂ ਹੈਗੀ। ਮਿਸਲਾਂ ਸਾਡੇ ਇਤਿਹਾਸ ਦਾ ਉਹ ਸ਼ਾਨਦਾਰ ਦੌਰ ਆ ਜਦੋਂ ਅਲੱਗ-ਅਲੱਗ ਖਿੱਤਿਆਂ ਦੇ ਵਿੱਚ ਅਲੱਗ-ਅਲੱਗ ਸਿੱਖ ਸਰਦਾਰਾਂ ਨੇ ਲੋਕਾਂ ਦੀ ਰਾਖੀ ਕੀਤੀ। ਆ ਮੇਰੇ ਮਗਰ ਭੰਡਾਰ ਪਿਆ ਕਿਤਾਬਾਂ ਦਾ। ਇਹਨਾਂ ਸਾਰੀਆਂ ਇਤਿਹਾਸ ਦੀਆਂ ਕਿਤਾਬਾਂ 'ਚ ਇਹ ਜ਼ਿਕਰ ਆ ਕਿ ਜਦੋਂ ਲੋਕਾਂ ਨੂੰ ਇਸ ਗੱਲ ਦਾ ਯਕੀਨ ਹੋ ਰਿਹਾ ਸੀ ਕਿ ਇਹੀ ਆ ਜਿਹੜੇ ਬਾਹਰੋਂ ਤੇ ਦਿੱਲੀ ਵਾਲਿਆਂ ਵੱਲੋਂ। ਇੱਕ ਤਾਂ ਹਮਲਾਵਰ ਆ ਰਹੇ ਸੀ ਕਾਬਲ ਕੰਧਾਰ ਤੋਂ, ਨਾਦਰ ਵਰਗੇ, ਅਬਦਾਲੀ ਵਰਗੇ ਧਾੜਵੀ, ਇੱਕ ਜਿਹੜੇ ਦਿੱਲੀ ਦੇ ਉੱਤੇ ਹੁਕਮਰਾਨ ਸੀਗੇ ਉਹਨਾਂ ਤੋਂ ਵੀ ਕੋਈ ਆਸ ਨਹੀਂ ਸੀ। ਸੋ ਦੋਨਾਂ ਪੱਖਾਂ ਤੋਂ ਲਤਾੜੇ ਜਾ ਰਹੇ ਪੰਜਾਬ ਦੇ ਲੋਕਾਂ ਨੇ ਉਸ ਮੌਕੇ ਕੇਵਲ ਸਿੱਖਾਂ ਤੋਂ, ਖਾਲਸਾ ਪੰਥ ਤੋਂ ਆਸ ਰੱਖੀ ਤੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਸਿੱਖ ਸਰਦਾਰਾਂ ਨੇ ਅਲੱਗ-ਅਲੱਗ ਮਿਸਲਾਂ ਦੇ ਰੂਪ ਦੇ ਵਿੱਚ ਵੀ ਆਹ ਇਲਾਕਾ ਇੱਥੇ ਤੱਕ ਸਾਡਾ, ਆਹ ਇਲਾਕਾ ਜਿਹੜਾ ਹੈਗਾ ਇੱਥੇ ਤੱਕ ਫਲਾਨੇ ਦਾ ਪ੍ਰਬੰਧ ਆ ਤੇ ਫਲਾਨਾ ਪਿੰਡ ਫਲਾਨੇ ਦੇ ਅਧੀਨ ਆ। ਜਿਵੇਂ ਅੱਜ ਕੱਲ ਆ ਰੇਂਜ ਬਣੀ ਆ ਪੁਲਿਸ ਦੀ, ਜਿਵੇਂ ਅੱਜ ਕੱਲ ਅੱਜ ਦੇ ਪ੍ਰਸ਼ਾਸਨ ਨੇ ਬਣਾ ਲਿਆ ਵੀ ਆਹ ਡੀਐਸਪੀ ਦਾ ਇਲਾਕਾ ਇੱਥੇ ਤੱਕ ਆ, ਆਹ ਥਾਣੇ ਦਾ ਹੱਦ ਇੱਥੇ ਤੱਕ ਆ। ਉਸ ਮੌਕੇ ਗੁਰਾਂ ਦੇ ਖਾਲਸੇ ਨੇ ਲੋਕਾਂ ਨੂੰ ਹੱਕ, ਸੱਚ ਤੇ ਇਨਸਾਫ ਜਿਹੜਾ ਸੀਗਾ ਉਹ ਦਿੱਤਾ। ਉਹ ਇੱਕ ਇੰਨੀ ਉੱਚੀ ਸੁੱਚੀ ਪਾਕ ਪਵਿੱਤਰ ਗੱਲ ਆ ਮਿਸਲ, ਤੇ ਜਿਸ ਤਰੀਕੇ ਨਾਲ ਇਹ ਅਮਨ ਅਰੋੜਾ ਕਾਂਗਰਸ ਦੀ ਜਿਹੜੀ ਅੰਦਰੂਨੀ ਟੁੱਟ ਭੱਜ ਵਾ ਉਹਦੇ ਨਾਲ ਇਸ ਚੀਜ਼ ਨੂੰ ਜੋੜ ਰਿਹਾ, ਇਹ ਬਿਲਕੁਲ ਬਰਦਾਸ਼ਤ ਕਰਨ ਵਾਲੀ ਗੱਲ ਨਹੀਂ ਹੈ। ਇਹ ਸਿਆਸੀ ਭਲਵਾਨਾਂ ਨੂੰ ਬੇਨਤੀ ਆ ਵੀ ਆਪਦੀ ਜਿਹੜੀ ਜਾਂ ਤਾਂ ਸੁਰਤ ਪੂਰੀ ਸੰਭਾਲ ਕੇ ਗੱਲ ਕਰਿਆ ਕਰੋ ਜੇ ਕਰਨੀ ਆ, ਨਹੀਂ ਸਾਡੇ ਧਰਮ ਬਾਰੇ, ਸਾਡੇ ਇਤਿਹਾਸ ਬਾਰੇ ਬੋਲਿਆ ਨਾ ਕਰੋ। ਅੰਮ੍ਰਿਤਸਰ ਆਉਣਾ, ਇੱਥੋਂ ਦੀ ਪ੍ਰੈਸ ਨੂੰ, ਸਿੱਖ ਸਮਾਜ ਨੂੰ ਇਹ ਬੇਨਤੀ ਆ ਵੀ ਇੱਥੇ ਜਦੋਂ ਇਹਨੇ ਅੰਮ੍ਰਿਤਸਰ ਆਉਣਾ ਤਾਂ ਇਹਨੂੰ ਲਾਜ਼ਮੀ ਤੌਰ ਤੇ ਇਹ ਘੇਰ ਕੇ ਪੁੱਛਿਆ ਜਾਵੇ ਬਈ ਇਹ ਤੂੰ ਕੀ ਹਰਕਤ ਕੀਤੀ ਆ। ਸੋ ਸਾਡੇ ਇਤਿਹਾਸ ਨੂੰ, ਸਾਡੇ ਧਰਮ ਨੂੰ ਇਸ ਤਰੀਕੇ ਨਾਲ ਟਾਰਗੇਟ ਕਰਨ ਵਾਲੀ ਇਹੋ ਜਿਹੀ ਕੋਈ ਵੀ ਹਰਕਤ ਜਿਹੜੀ ਆ ਉਹ ਸਿੱਖ ਕਦੇ ਬਰਦਾਸ਼ਤ ਨਹੀਂ ਕਰਨਗੇ। ਜੇ ਨਹੀਂ ਪਤਾ ਤਾਂ ਕਿਸੇ ਨੂੰ ਪਹਿਲਾਂ ਪੁੱਛ ਲਈਦਾ ਹੁੰਦਾ ਹੈਗਾ ਵੀ ਇਹ ਮੈਂ ਜਿਹੜੀ ਗੱਲ ਕਹਿਣ ਲੱਗਿਆ ਇਹਦਾ ਮਤਲਬ ਕੀ ਆ। ਤੇ ਧੰਨ ਦੇ ਨੇ ਉਹ ਲੋਕ ਜਿਹੜੇ ਇਹਦੇ ਨਾਲ ਬੈਠੇ ਆ ਇਸ ਪ੍ਰੈਸ ਕਾਨਫਰੰਸ 'ਚ, ਮੀਡੀਆ ਵਾਲੇ, ਜਿਨ੍ਹਾਂ ਨੇ ਇਤਰਾਜ਼ ਨਹੀਂ ਕੀਤਾ। ਇਹ ਬਿਲਕੁਲ ਬੇਹੂਦਗੀ ਆ ਔਰ ਇਹਦਾ ਡਟ ਕੇ ਸਿੱਖਾਂ ਨੂੰ ਵਿਰੋਧ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।